ਲਓ ਜੀ ਫਰੈਂਡਸ, ਟ੍ਰਿਪਲ ਐਸ ਬੋਰਡ ਵੱਲੋਂ ਕੱਲ੍ਹ ਕਿੰਨੀਆਂ ਅਪਡੇਟ ਜਾਰੀ ਕੀਤੀਆਂ ਗਈਆਂ ਨੇ, ਨਵੀਆਂ ਵੈਕੈਂਸੀਜ਼ ਵੀ ਆਈਆਂ ਨੇ, ਜਿਹੜੀਆਂ ਰਹਿ ਗਈਆਂ ਅਪਡੇਟ ਉਹਦੀ ਆਪਾਂ ਗੱਲ ਕਰਦੇ ਹਾਂ ਜੀ। ਟੋਟਲ ਚੈੱਕ ਕਰਾਂਗੇ ਆਪਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਅਪਡੇਟਸ ਆਈਆਂ ਨੇ। ਸਿਲੇਬਸ ਵੀ ਆਇਆ, ਆਪਾਂ ਉਹ ਵੀ ਦੇਖਾਂਗੇ ਕਿਹੜੀਆਂ ਕਿਹੜੀਆਂ ਪੋਸਟ ਦਾ ਸਿਲੇਬਸ ਆਇਆ ਹੈਗਾ। ਵੀਡੀਓ 'ਚੋਂ ਐਂਡ ਤੱਕ ਬਣੇ ਰਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਕਲਰਕ ਦਾ ਸਿਲੇਬਸ ਦੇਖਾਂਗੇ, ਜੂਨੀਅਰ ਇੰਜੀਨੀਅਰ ਦਾ ਸਿਲੇਬਸ ਦੇਖਾਂਗੇ, ਲੈਬੋਰੇਟਰੀ ਅਟੈਂਡੈਂਟ ਵਾਲਾ ਦੇਖਾਂਗੇ, law officer, quality manager, research assistant, research assistant grade B syllabus, senior assistant I T ਇਹਦਾ ਸਿਲੇਬਸ ਦੇਖਾਂਗੇ, senior assistant cum inspector advertisement ਚਾਰ ਆਫ ਦੋ ਹਜ਼ਾਰ ਚੌਵੀ ਵਾਲਾ ਸਿਲੇਬਸ ਦੇਖਾਂਗੇ, ਠੀਕ ਹੈ ਜੀ। Ship conductor and aero modelling instructor ਇਹਨਾਂ ਵਾਲਾ ਦੇਖਾਂਗੇ, ਸ਼ਿਪ ਮਾਡਲਿੰਗ ਸਟੋਰ ਕੀਪਰ, ਯਾਨੀ ਕਿ ਸਾਰਿਆਂ ਪੋਸਟਾਂ ਦਾ ਜਿਹੜਾ ਸਿਲੇਬਸ ਹੈ ਇਹਦੀ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ। ਅੰਦਰ ਵੀ ਆਪਾਂ ਦੇਖਦੇ ਹਾਂ। ਪਲੀਜ਼ ਵੀਡੀਓ 'ਚ ਐਂਡ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਚਲੋ ਜੀ, ਪਹਿਲੀ ਅਪਡੇਟ ਆਪਾਂ ਦੇਖਦੇ ਹਾਂ ਜਿਹੜੀਆਂ ਰਹਿ ਗਈਆਂ ਸੀ। ਇਸ ਤੋਂ ਪਹਿਲਾਂ ਕੱਲ੍ਹ ਜਿਹੜੀਆਂ ਪੋਸਟਸ ਆਈਆਂ ਨੇਗੀਆਂ ਉਹ ਵੀ ਆਪਾਂ ਪਾ ਚੁੱਕੇ ਹਾਂ, ਠੀਕ ਹੈ ਜੀ। ਪੋਸਟਸ ਆਈਆਂ ਸੀਗੀਆਂ accountant, multipurpose, fishery skill worker ਤੇ ਲੈਬ ਟੈਕਨੀਸ਼ੀਅਨ ਦੇ, ਠੀਕ ਹੈ ਜੀ। ਉਹ ਵਾਲੀ ਵੀਡੀਓ ਚੈਨਲ ਤੇ ਪਈ ਹੈ, ਜਾ ਕੇ ਦੇਖ ਲਿਓ। ਤੇ ਐਡਵਰਟਾਈਜ਼ਮੈਂਟ ਨੰਬਰ ਦੋ ਦੋ ਹਜ਼ਾਰ ਚੌਵੀ, labour inspector technician grade one officer and grade three, ਇਹਦਾ ਆਪਾਂ ਦੇਖਦੇ ਹਾਂ ਕੀ ਅਪਡੇਟ ਆਈ ਹੈਗੀ, ਚੈੱਕ ਕਰਦੇ ਹਾਂ ਇਹਨੂੰ ਆਪਾਂ। ਇਹ 'ਚ ਦੇਖਦੇ ਹਾਂ ਜੀ, ਦੇਖੋ ਪੋਸਟਾਂ ਸੀਗੀਆਂ ਲੇਬਰ ਇੰਸਪੈਕਟਰ ਦੀਆਂ ਬਵੰਜਾ ਤੇ ਟੈਕਨੀਸ਼ੀਅਨ ਗ੍ਰੇਡ ਦੀਆਂ ਦੋ, ਟੈਕਨੀਕਲ ਅਫਸਰ ਦੀ ਇੱਕ, ਟੈਕਨੀਸ਼ੀਅਨ ਗ੍ਰੇਡ ਥ੍ਰੀ ਦੀਆਂ ਉਣਾਹਠ ਟੋਟਲ ਹੈ ਜੀ। ਇਹ ਸਿਰਫ ਤੁਸੀਂ ਕੀ ਕਰ ਸਕਦੇ ਹੋ, ਇਹਦੇ 'ਚ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਤੋਂ ਤੇਈ ਸੱਤ ਦੋ ਹਜ਼ਾਰ ਚੌਵੀ ਤੱਕ ਪੋਰਟਲ ਹੈ ਜਿਹੜਾ ਖੋਲ੍ਹਿਆ ਜਾਏਗਾ। ਉਸ ਦੇ ਵਿੱਚ ਤੁਸੀਂ ਜਿਹੜੇ ਡਾਕੂਮੈਂਟ ਆਪਦੇ ਗਲਤ ਹੋਏ ਹੈ, ਠੀਕ ਹੈ, ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਲਿੰਗ, ਕੈਟਾਗਰੀ, ਤੁਸੀਂ ਸੋਧ ਕਰ ਸਕਦੇ ਹੋ ਤੇਈ ਸੱਤ ਚੌਵੀ ਤੱਕ। ਅਤੇ ਸੋਧ ਕਰਨ ਤੋਂ ਬਾਅਦ ਜੇ ਕੋਈ ਫੀਸ ਹੈ ਤਾਂ ਉਹ ਫੀਸ ਡਿਮਾਂਡ ਡੀ ਡੀ ਰਾਹੀਂ ਪੇ ਕਰਨੀ ਹੈ ਤੁਸੀਂ in the favour of Secretary, Subordinate Service Selection Board, Punjab, payable at Mohali ਵਿਖੇ ਤੀਹ ਸੱਤ ਚੌਵੀ ਤੋਂ ਪਹਿਲਾਂ ਪਹਿਲਾਂ। ਕਲੀਅਰ ਹੈ ਜੀ? ਬਾਕੀ ਆਹ ਵਾਲਾ ਪਰਫਾਰਮਾ ਹੈ ਜਿਹੜਾ ਤੁਸੀਂ ਨਾਲ ਲਾਉਣਾ, ਇਹਦੇ ਨਾਲ ਆਪਦੀ ਓਰੀਜਨਲ ਡੀ ਡੀ ਹੈ ਜਿਹੜੀ ਉਹ ਲਗਾ ਕੇ ਭੇਜ ਦੇਣੀ ਹੈ। ਅਗਲੀ ਅਪਡੇਟ ਦੇਖਦੇ ਜੀ ਆਪਾਂ। ਦੂਸਰੀ ਅਪਡੇਟ ਹੈਗੀ ਹੈ ਸ਼ਡਿਊਲ ਆਫ ਗੈਲਰੀ ਅਸਿਸਟੈਂਟ ਵਾਲਾ ਤਾਂ ਦੇਖ ਲਿਆ ਸੀਗਾ ਕਾਉਂਸਲਿੰਗ ਸ਼ਡਿਊਲ ਹੈ ਨਾ ਅਸਿਸਟੈਂਟ, ਇਹ ਵੀਡੀਓ ਪਹਿਲਾਂ ਕੱਲ੍ਹ ਪਾਤੀਆਂ ਸੀ, ਠੀਕ ਹੈ, ਉਹ ਤੁਸੀਂ ਜਾ ਕੇ ਧਿਆਨ ਨਾਲ ਚੈੱਕ ਕਰ ਲਿਓ, ਠੀਕ ਹੈ। ਜਿਹੜੀਆਂ ਰਹਿ ਗਈਆਂ ਅਪਡੇਟ ਉਹ ਆਪਾਂ ਅੱਜ ਚੈੱਕ ਕਰ ਰਹੇ ਹਾਂ।
ਕਲੀਅਰ ਹੈ ਜੀ? ਸ਼ੁਰੂ ਤੋਂ ਹੀ ਦੇਖ ਲੈਂਦੇ ਹਾਂ ਪਹਿਲਾਂ, ਬਾਕੀ ਜਿਹੜੀਆਂ ਅਪਡੇਟ ਨੇਗੀਆਂ ਉਹ ਵੀ ਆਪਾਂ ਧਿਆਨ ਨਾਲ ਦੇਖਾਂਗੇ। ਤੇ regarding addition in post of junior draftsman, ਇਹਦੇ 'ਚ ਆਪਾਂ ਗੱਲ ਕਰ ਲੈਂਦੇ ਹਾਂ ਵੀ ਕਿੰਨੀਆਂ ਪੋਸਟ ਜਿਹੜੀਆਂ ਜੂਨੀਅਰ ਡਰਾਫਟਸਮੈਨ ਦੀ ਐਡ ਕੀਤੀਆਂ ਗਈਆਂ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਟੋਟਲ ਜਿਹੜੀਆਂ ਤੀਹ ਅਸਾਮੀਆਂ ਨੇ, ਤੀਹ ਅਸਾਮੀਆਂ ਚੋਂ ਦਸ ਹੈ ਜਿਹੜੀਆਂ ਉਹ ਵੂਮੈਨ ਦੇ ਲਈ ਰਿਜ਼ਰਵ ਨੇ। ਤੇ ਅਪਲਾਈ ਕਰਨਾ ਜਿਹੜਾ ਤੁਸੀਂ ਵੀਹ ਸੱਤ ਚੌਵੀ ਤੋਂ ਦਸ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਕਰ ਸਕਦੇ ਹੋ। ਫੀਸ ਭਰਨ ਦੀ ਆਖਰੀ ਮਿਤੀ ਤੇਰਾਂ ਅੱਠ ਚੌਵੀ ਹੈ। ਕਲੀਅਰ ਹੈ ਜੀ? ਤੇ ਕੁਆਲੀਫਿਕੇਸ਼ਨ ਹੈ ਜਿਹੜੀ ਇਸ ਦੀ ਜੀ, ਉਹ ਹੈਗੀ ਹੈ ਮੈਟ੍ਰਿਕੂਲੇਸ਼ਨ ਜਾਂ ਇਸ ਦੇ ਬਰਾਬਰ ਦੀ ਯੋਗਤਾ ਅਤੇ ਦੋ ਸਾਲ ਦਾ I T I ਦਾ ਜਿਹੜਾ ਸਰਟੀਫਿਕੇਟ ਡਰਾਫਟਸਮੈਨ ਸਿਵਲ ਦਾ ਕੋਰਸ ਹੈ, ਉਹ ਕੀਤਾ ਹੋਣਾ ਚਾਹੀਦਾ ਹੈ। ਠੀਕ ਹੈ। ਤੇ ਪੇ ਸਕੇਲ ਹੈ ਜਿਹੜਾ ਪੱਚੀ ਪੰਜ ਸੌ ਰਹੇਗਾ, ਲੈਵਲ ਫੋਰ ਹੈ। ਸੋਰੀ, ਕਾਫੀ ਲੰਬੀ ਵੀਡੀਓ ਹੋ ਜਾਏਗੀ ਜੇ ਆਪਾਂ ਕੱਲੀ ਕੱਲੀ ਨੂੰ ਡਿਟੇਲ 'ਚ ਦੇਖਣ ਲੱਗੇ। Video P D F file Telegram channel ਤੇ ਪ੍ਰੋਵਾਈਡ ਕਰਾ ਦੇਂਗੇ, ਕਮੈਂਟ ਕਰ ਦਿਓ। ਠੀਕ ਹੈ ਜੀ। ਅਗਲੀ ਅਪਡੇਟ ਹੈ ਜਿਹੜੀ ਉਹ ਨੌਨ ਜੁਆਇਨਿੰਗ ਕੈਂਡੀਡੇਟ ਜਿਹੜੇ ਕਲਰਕ ਦੇ ਹੈਗੇ, ਉਹਨਾਂ ਦੀ ਆਈ ਹੈਗੀ। ਇਹ ਵਾਲੇ ਨਾਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਐਡਵਰਟਾਈਜ਼ਮੈਂਟ ਨੰਬਰ ਤਿੰਨ ਆਫ ਦੋ ਹਜ਼ਾਰ ਬਾਈ ਅਧੀਨ ਜਿਹੜੇ ਕੈਂਡੀਡੇਟ ਨੇ ਜੁਆਇਨ ਨਹੀਂ ਕੀਤਾ, ਉਹਨਾਂ ਦੇ ਨਾਮ ਆਏ, ਟੋਟਲ ਚੌਵੀ ਨਾਮ ਨੇਗੇ। ਠੀਕ ਹੈ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਅਗਲੀ ਲਿਸਟ ਆਪਾਂ ਦੇਖਦੇ ਹਾਂ ਜੀ। ਇਹ ਹੈਗੀ ਹੈ ਚੌਥੀ ਲਿਸਟ ਹੈਗੀ ਸਤਾਰਾਂ ਆਫ ਇੱਕੀ ਰਾਹੀਂ ਜਿਹੜੇ ਕੈਂਡੀਡੇਟ ਨੌਨ ਜੁਆਇਨਿੰਗ ਲਿਸਟ ਹੈ। ਠੀਕ ਹੈ ਜੀ। ਕਲਰਕ ਵਰਗ ਨੌਨ ਜੁਆਇਨਿੰਗ ਦੇ ਸਮੇਂ ਵਿਰੁੱਧ ਚੁਣੇ ਗਏ ਜਿਹੜੇ ਉਮੀਦਵਾਰ ਨੇ, ਉਹਨਾਂ ਦੀ ਚੌਥੀ ਲਿਸਟ ਹੈ। ਇਹਦੇ 'ਚ ਟੋਟਲ ਤੁਸੀਂ ਚੈੱਕ ਕਰ ਸਕਦੇ ਹੋ, ਤਰਤਾਲੀ ਕੈਂਡੀਡੇਟ ਨੇ ਜਿਨ੍ਹਾਂ ਦੇ ਨਾਮ ਆਏ ਨੇਗੇ ਨੌਨ ਜੁਆਇਨਿੰਗ ਲਿਸਟ ਦੇ ਵਿੱਚ। ਅਗਲਾ ਦੇਖਦੇ ਜੀ ਆਪਾਂ, ਫਿਫਥ ਲਿਸਟ ਹੈਗੀ। ਫਿਫਥ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਸਤਾਰਾਂ ਆਫ ਦੋ ਹਜ਼ਾਰ ਇੱਕੀ ਰਾਹੀਂ ਕਿੰਨੇ ਕੈਂਡੀਡੇਟ ਨੇ ਜਿਨ੍ਹਾਂ ਦੇ ਨਾਮ ਆਏ। ਵਿਦ ਹੈਲਡ ਰੱਖਿਆ ਗਿਆ ਇੱਕ ਕੈਂਡੀਡੇਟ, ਦੋ ਕੈਂਡੀਡੇਟ ਦਾ ਨਤੀਜਾ ਇਹਦੇ 'ਚ, ਕਿਉਂਕਿ ਤਿੰਨ, ਚਾਰ, ਪੰਜ, ਇਹ ਚੈੱਕ ਕਰ ਲਿਓ ਤੁਸੀਂ ਕਿੰਨੇ ਕੈਂਡੀਡੇਟ ਦਾ ਰੱਖਿਆ ਗਿਆ। ਟੋਟਲ ਜਿਹੜੇ ਨਾਮ ਆਏ ਨੇਗੇ ਇਹਨਾਂ ਦੇ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਲਓ ਜੀ, ਇਹਦੇ 'ਚ ਤਾਂ ਵਾਹਵਾ ਨਾਮ ਆਏ ਹੈ, ਤਿਰਾਨਵੇਂ ਨਾਮ ਆਏ ਨੇਗੇ ਇਹਨਾਂ ਕੈਂਡੀਡੇਟ ਦੇ। ਅਗਲੀ ਚੈੱਕ ਕਰਦੇ ਹਾਂ ਜੀ ਆਪਾਂ, ਚੌਥੀ ਹੋ ਗਈ, ਪੰਜਵੀਂ ਚੈੱਕ ਕਰਦੇ ਹਾਂ ਨੌਨ ਜੁਆਇਨਿੰਗ ਕਲਰਕ ਸਤਾਰਾਂ ਇੱਕੀ ਦੀ। ਇਹਦੇ ਚੈੱਕ ਕਰਦੇ ਹਾਂ ਜੀ ਕਿੰਨੇ ਕੈਂਡੀਡੇਟ ਦੇ ਨਾਮ ਆਏ ਹੈ। ਇਹਦੇ 'ਚ ਨਾਮ ਆਏ ਨੇਗੇ ਟੋਟਲ, ਹਾਂ, ਤਿਰਾਨਵੇਂ ਆਪਾਂ ਚੈੱਕ ਕਰ ਲਏ ਨੇਗੇ, ਉਹੀ ਨਾਮ ਹੈਗੇ। ਠੀਕ ਹੈ ਜੀ। ਤੇ ਲੇਬਰ ਇੰਸਪੈਕਟਰ ਗ੍ਰੇਡ ਵਾਲੀ ਆਪਾਂ ਦੇਖ ਲਈਏ ਜੀ, ਅਕਾਊਂਟੈਂਟ ਮਲਟੀਪਰਪਜ਼ ਸਕੇਲ ਵੀ ਪਬਲਿਕ ਨੋਟਿਸ ਦੇਖ ਲਿਆ ਆਪਾਂ। ਠੀਕ ਹੈ ਜੀ, ਬਾਕੀ ਦੇਖਦੇ ਹਾਂ।